Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅਸੀਂ ਅੱਜ ਲੈ ਕੇ ਹਾਜ਼ਰ ਹਾਂ ਇਹੋ ਜਿਹੀ ਖਬਰ ਜਿਸ ਤੇ ਤੁਹਾਨੂੰ ਹੈਰਾਨੀ ਵੀ ਹੋਏਗੀ ਤੇ ਹਾਸਾ ਵੀ ਆਏਗਾ, ਦੁੱਖ ਵੀ ਹੋਏਗਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼। ਆ ਤੁਸੀਂ ਹੁਣੇ ਇੱਕ ਆਡੀਓ ਸੁਣੋਗੇ ਜਿਹਦੇ ਵਿੱਚ ਦੋ ਕਿਸਾਨ ਆਪਸ 'ਚ ਗੱਲਬਾਤ ਕਰ ਰਹੇ ਆ। ਇੱਕ ਕਿਸਾਨ ਪਿੰਡ 'ਚ ਹੀ ਰਹਿੰਦਾ, ਦੂਜੇ ਕਿਸਾਨ ਨੇ ਆਪਣੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ ਅਤੇ ਲੱਗਦਾ ਹੈ ਕਿ ਉਹ ਪਿੰਡ ਤੋਂ ਬਾਹਰ ਕਿਸੇ ਕਸਬੇ ਜਾਂ ਸ਼ਹਿਰ 'ਚ ਰਹਿੰਦਾ। ਇਹਨਾਂ ਦੋਹਾਂ ਦੀਆਂ ਆਇਡੈਂਟੀਟੀਜ਼ ਸਾਨੂੰ ਨਹੀਂ ਪਤਾ, ਪਰ ਜਿਹੜੀ ਦਰਮਿਆਨ ਇਹਨਾਂ ਦੇ ਗੱਲਬਾਤ ਹੋ ਰਹੀ ਹੈ ਉਹ ਬਹੁਤ ਦਿਲਚਸਪ ਹੈ। ਇੱਕ ਪਾਸੇ ਤਾਂ ਜੰਗ ਲੱਗੀ ਹੋਈ ਆ, ਡਰੋਨਸ ਤੇ ਮਿਜ਼ਾਈਲਾਂ ਡਿੱਗ ਰਹੀਆਂ ਨੇ, ਤੇ ਦੂਜੇ ਪਾਸੇ ਇਹਨਾਂ ਦੋਨਾਂ ਕਿਸਾਨਾਂ ਦੀ ਗੱਲਬਾਤ ਸੁਣ ਕੇ ਤੁਹਾਨੂੰ ਕੀ ਮਹਿਸੂਸ ਹੁੰਦਾ, ਤੁਸੀਂ ਇਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਲਓ ਇਹ ਆਡੀਓ ਸੁਣੋ।
ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇੱਦਾਂ ਕਿੱਦਾਂ?
ਅਤੇ ਉਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤਾਂ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਅਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ।
ਹੂੰ।
ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ ਵੀ।
ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਜਦੋਂ ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਅਤੇ ਇਸ ਕਰਕੇ ਨਾ ਬੜਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ ਜਾਣਾ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾ- ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ, ਹੁਣ ਉੱਥੇ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਅ ਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤਾਂ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤਾਂ ਵੇਖਣ ਡੇ, ਰਾਤੀ ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ ਉਹ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਅਤੇ ਅਸੀਂ ਤਾਂ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਇੱਧਰ ਖਲੋਤੇ ਸਾਡੀ ਪੈਲੀ 'ਚ ਡਿੱਗੇ।
ਹੂੰ ਹੂੰ। ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਂਆਂ ਦੇ ਟਾਂਗੇ ਢੁੰਗੇ ਜੇ
ਆਹੋ,
ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਬਾਂਸ ਜਿਹੇ ਲੈ ਕੇ ਵੀ ਇਹਨੂੰ ਕੋਈ ਨੀਵਾਂ ਨਾਵਾਂ ਆਵੇ ਤਾਂ ਉਹਨੂੰ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਉੜਦਾ ਹੀ ਲੁੱਟ ਲਓ।
ਹੂੰ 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 ਹੂੰ।
ਹਾਂਜੀ।
ਤੇ ਕੱਲ੍ਹ ਉਹਨਾਂ ਨਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਅਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ।
ਹਾਂ, ਤੇ ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਹਾਂਜੀ। ਹੂੰ ਹੂੰ। ਅੱਛਾ।
ਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਨਾਲ ਕਿਤੇ ਲੜਾਈ ਲੱਗਦੀ।
ਹਾਂ, ਤੇ ਸਾਈਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਉਹਨਾਂ ਚਿਰ ਨੂੰ ਚੁੱਕ ਕੇ ਲੈ ਗਏ ਸੀ।
ਹੂੰ ਹੂੰ।
ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆ ਦੀ ਪੈਲੀ ਦਾ, ਉਹ ਆਂਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਆ, ਤੇ ਉਹ ਲੈ ਗਏ ਚੁੱਕ ਕੇ।
ਹੂੰ ਹੂੰ। ਨਹੀਂ ਤਾਂ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੋ ਨਾ। ਮੈਂ ਮਤਲਬ ਮੰਨ ਲਓ ਜਿਸ ਤਰ੍ਹਾਂ ਮੇਰੀ ਪੈਲੀ ਠੇਕੇ ਤੇ ਹੁਣ ਪੈਲੀ ਡਿੱਗਦੀ ਆ, ਤੇ ਉਹ ਹੁਣ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਆਹੋ ਆਹੋ ਹਾਂ ਹਾਂ ਹਾਂ। ਦੇਖੋ ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ, ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ, ਤੇ ਜੇ ਤੁਸੀਂ ਪੈਲੀ ਦੇ ਹੀ ਦਿੱਤੀ ਉਹਨੇ ਠੇਕੇ।
ਹੂੰ। ਨਹੀਂ, ਉਹ ਥੋੜ੍ਹੀ ਬੀਜਿਆ ਥੋੜ੍ਹੀ ਉਹਨੇ, ਉਹਨੇ ਮਿਹਨਤ ਥੋੜ੍ਹੀ ਕੀਤੀ ਉਹ 'ਚ ਕੋਈ, ਉਹ ਬੀਜਿਆ ਥੋੜ੍ਹੀ ਕਿਤੇ ਰੱਖ ਵੀ ਉੱਗ ਪਿਆ ਉਹਦੇ 'ਚ। ਉਹ ਤੇ ਉਹ ਜਿਹੜੀ ਚੀਜ਼ ਉੱਗੂ ਉਹ ਉਹਦੀ ਉਹਦੀ ਹੈ ਨਾ, ਜਿਹੜੀ ਉੱਤੋਂ ਡਿੱਗੂ ਉਹ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਹੁਣ, ਜਿਹੜਾ ਉਹਦੀ ਪੈਲੀ ਵੀ ਤੇ ਉੱਥੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਡਿੱਗਦਾ ਫਿਰ ਥੋੜ੍ਹਾ ਬਹੁਤਾ।
ਹੂੰ। ਆਹੋ, ਚਲੋ ਇਹਨਾਂ ਤੋਂ ਇਹਨਾਂ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ ਕਰਨਾ ਪੈਣਾ।
ਹਾਂ, ਅੱਧਾ ਅੱਧਾ ਕਰ ਸਕਦੇ ਆ।
ਹੂੰ।
ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ ਇਹ ਤੇ ਗੱਲ ਠੀਕ ਨਹੀਂ ਆ।
ਠੀਕ। ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫਿਰ ਕਾਗਜ਼ ਕੋਈ ਲਿਖਣਾ ਪਊਗਾ ਉਹਦਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਗ ਰੂਗ ਡਿੱਗਦਾ, ਲੜਾਈ ਲੱਗਦੀ ਹੈ।
ਉਹ ਨਹੀਂ, ਰੋਜ਼ ਥੋੜ੍ਹਾ ਡਿੱਗਣ ਡੇ ਤੇ ਹੁਣ ਲੜਾਈ ਲੱਗੀ ਤਾਂ ਡਿੱਗਣ ਡੇ ਆ। ਉਹ ਡਰੋਨ ਦੇ ਡਰੋਨ ਦੇ ਹਾਂ, ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ, ਲੜਾਈ ਦਾ ਕੀ ਪਤਾ।
ਆੜੇ ਦੂਜੇ ਆ ਨਾ ਥੋੜ੍ਹੇ ਰਾਕਟ ਜਿਹੇ ਲੰਮੇ ਲੰਮੇ, ਇਹ ਤਾਂ ਵਾਹਵਾ ਇਹਦੇ ਹੈਗੇ ਵੀਹ ਵੀਹ ਪੱਚੀ ਪੱਚੀ ਕਿੱਲੋ ਦੇ ਆ ਤੇ ਵਾਹਵਾ ਮਹਿੰਗੇ ਵਿਕਦੇ ਆ।
ਹੂੰ। ਹੂੰ। ਹਾਂ। ਹੂੰ।
ਉਹ ਤੇ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਵੀ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਹੋਣੇ ਪਹਿਲਾਂ ਤੇ ਪਹਿਲਾਂ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ ਹਾਂ, ਪੂਰਾ ਹੋਕਾ ਦੇਣ ਡੇ ਉੱਥੇ, ਬੰਬ ਵੇਚ ਲਓ, ਰਾਕਟ ਵੇਚ ਲਓ, ਡਰੋਨ ਵੇਚ ਲਓ, ਇਸ ਤਰ੍ਹਾਂ ਕਰਕੇ ਕੱਲ੍ਹ ਘੁੰਮਣ ਡੇ ਉੱਥੇ।
ਹੂੰ ਹੂੰ। ਅੱਛਾ।
ਹਾਂ।
ਹੂੰ।
ਹੂੰ, ਚਲੋ ਫਿਰ ਕੋਈ ਨਹੀਂ ਕਰਦੇ।
ਚਲੋ ਦੱਸਿਓ ਤੁਸੀਂ, ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ, ਜੇ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ, ਕੋਈ ਗੱਲ ਨਹੀਂ।
ਠੀਕ। ਹਾਂ, ਨਹੀਂ ਨਹੀਂ ਕਰਾਂਗੇ, ਇਸ ਤਰ੍ਹਾਂ ਥੋੜ੍ਹੀ ਆ ਕਿ ਗੱਲ ਕੋਈ ਕੱਲ੍ਹ ਨੂੰ ਫਿਰ ਹੈ ਨਾ ਹੋਰ ਇੱਥੇ ਨਾ ਇਸ ਤਰ੍ਹਾਂ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਰਾਂਗੇ, ਤੁਹਾਡੇ ਦੀ ਗੱਲ ਕਰਨੀ ਪੈਣੀ ਆ ਹੁਣ ਤੁਸੀਂ।
ਆਹ ਠੀਕ ਹੈ ਜੀ।
ਹਾਂਜੀ।
ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ punjab ਦੇ ਬਾਰਡਰ ਪਿੰਡਾਂ ਦੇ ਵਿੱਚ ਹੁਣ ਕਬਾੜੀਏ ਘੁੰਮ ਰਹੇ ਨੇ ਅਤੇ ਕੀ ਹੋਕਾ ਦੇ ਰਹੇ ਨੇ, ਡਰੋਨ ਜਾਂ ਮਜ਼ਾਈਲਾਂ ਵੇਚ ਲਓ। ਸ਼ੁਕਰ ਹੈ ਇਹ ਨਹੀਂ ਕਹਿ ਰਹੇ ਡਿੱਗੇ ਹੋਏ ਅਣਚੱਲੇ ਬੰਬ ਵੇਚ ਲਓ। ਔਰ ਇਹ ਕੋਈ ਨਵੀਂ ਗੱਲ ਨਹੀਂ, ਬਹੁਤ ਸਾਰੇ ਕਬਾੜੀਆਂ ਦੀਆਂ ਜਿਹੜੀਆਂ ਦੁਕਾਨਾਂ ਜਾਂ ਉਹਨਾਂ ਦੇ ਟਿਕਾਣੇ ਹੁੰਦੇ ਆ, ਜਦੋਂ ਉੱਥੇ ਉਹ ਮਜ਼ਦੂਰਾਂ ਨੂੰ ਪੁਰਾਣੇ ਹਥਿਆਰ ਖੋਲ੍ਹਣ ਲਈ, ਤੋੜਨ ਲਈ, ਲੋਹਾ ਕੱਢਣ ਲਈ ਲਾਉਂਦੇ ਨੇ ਤਾਂ ਉਹ ਫੱਟ ਵੀ ਜਾਂਦੇ ਨੇ। ਬਹੁਤ ਵਾਰੀ ਇੱਦਾਂ ਦੀਆਂ ਖਬਰਾਂ ਸਾਨੂੰ ਸੁਣਨ 'ਚ ਮਿਲੀਆਂ ਔਰ ਤੁਸੀਂ ਵੀ ਸੁਣੀਆਂ ਹੋਣਗੀਆਂ। ਹੁਣ ਇੱਥੇ ਕਰਨਾ ਕੀ ਚਾਹੀਦਾ ਸੀ? ਜਦੋਂ ਕਿ ਦੋਨੋਂ ਕਿਸਾਨ ਗੱਲ ਕਰ ਰਹੇ ਨੇ ਵੀ ਸਾਡੇ ਖੇਤ 'ਚ ਇਹ ਮਿਜ਼ਾਈਲ ਡਿੱਗੀ ਆ ਤਾਂ ਇਹ ਤੇ ਹੱਕ ਸਾਡਾ ਸੀ, ਪਰ ਦੇਖੋ ਜੀ ਗੁਆਂਢੀ ਖੇਤ ਵਾਲੇ ਚੱਕ ਕੇ ਲੈ ਗਏ ਤੇ ਉਹਨਾਂ ਨੇ ਜਸ਼ਨ ਮਨਾਇਆ ਸ਼ਾਮ ਨੂੰ।
ਕਰਨਾ ਕੀ ਚਾਹੀਦਾ ਸੀ? ਕਰਨਾ ਤਾਂ ਇਹ ਚਾਹੀਦਾ ਸੀ ਕਿ ਉਹ ਆਪਣੇ ਨਾਲ ਲੱਗਦੇ police ਚੌਂਕੀ ਜਾਂ ਥਾਣੇ ਨੂੰ ਸੂਚਿਤ ਕਰਦੇ, police ਉਸ ਤੋਂ ਬਾਅਦ ਮੌਕਾ ਦੇਖਦੀ ਤੇ ਫੌਜ ਨੂੰ ਇਤਲਾਹ ਕਰਦੀ ਤੇ ਫੌਜ ਆ ਕੇ ਉਸ ਮਿਜ਼ਾਈਲ ਦਾ ਨਿਰੀਖਣ ਕਰਦੀ ਔਰ ਨਿਰੀਖਣ ਤੋਂ ਫੌਜ ਨੂੰ ਸਹਾਇਤਾ ਮਿਲਣੀ ਸੀ ਕਿ ਕਿਸ ਕਿਸਮ ਦੀ ਮਿਜ਼ਾਈਲ ਹੈ, ਇਹ ਚੀਨ ਦੀ ਬਣੀ ਹੈ ਜਾਂ ਤੁਰਕੀ ਦੀ ਬਣੀ ਹੈ, ਇਹਦੇ ਵਿੱਚ ਔਜ਼ਾਰ ਕੀ ਨੇ, ਇਹਦੀ ਜਿਹੜੀ ਟੈਕਨੀਕਲ ਫਾਰਮੇਸ਼ਨ ਹੈ, ਬਣਤਰ ਹੈ, ਉਹ ਕੀ ਹੈ ਤੇ ਇਹਦਾ ਤੋੜ ਭਾਰਤੀ ਫੌਜ ਕੋਲ ਕੀ ਹੈ। ਇਹਦੇ ਨਾਲ ਹੋਣੀ ਸੀ ਦੇਸ਼ ਦੀ ਮਦਦ। ਪਰ ਹਾਸੋਹੀਣੀ ਤੁਸੀਂ ਇਹ ਵਾਰਤਾ ਸੁਣੀ, ਉਹਨਾਂ ਨੂੰ ਸਿਰਫ ਲਾਲਚ ਹੈ ਕਿ ਸਾਨੂੰ ਕੋਈ ਅੱਠ ਦਸ ਹਜ਼ਾਰ ਰੁਪਏ ਦਾ ਫਾਇਦਾ ਹੋ ਜੇ ਤੇ ਅਸੀਂ ਚੁੱਪ ਚਪੀਤੇ ਚੱਕ ਕੇ ਮਾਲ ਵੇਚ ਆਈਏ ਜਿਹੜਾ ਪਾਕਿਸਤਾਨ ਤੋਂ ਆਇਆ ਤੇ ਭਾਰਤੀ ਡਿਫੈਂਸ ਸਿਸਟਮ ਨੇ ਉਹਨਾਂ ਨੂੰ ਨਾਕਾਮ ਕੀਤਾ। ਇਹ ਕੋਈ ਦੇਸ਼ ਦੀ ਸੇਵਾ ਹੈ? ਤੁਸੀਂ ਪੁੱਛੋ, ਤੁਹਾਡੇ ਮਨ 'ਚ ਸਵਾਲ ਵੀ ਆਉਂਦਾ ਹੋਊਗਾ, ਕੀ ਇਹ ਦੇਸ਼ ਦੀ ਸੇਵਾ ਹੈ? ਕੀ ਇਹ ਕਿਸਾਨ ਆਪਣੀ ਜਾਨ ਲਈ ਖਤਰਾ ਮੁੱਲ ਨਹੀਂ ਲੈ ਰਹੇ? ਤੁਸੀਂ ਇਸ ਔਜ਼ਾਰ ਨੂੰ ਕਹਿ ਲਓ ਜਾਂ ਇਸ ਇਕਵਿਪਮੈਂਟ ਨੂੰ ਵੇਚ ਕੇ ਆਪਣੀ ਜਾਨ ਨੂੰ ਖਤਰਾ, ਜਿਹੜਾ ਚੱਕ ਕੇ ਲਿਜਾਓਗੇ, ਆਫਟਰ ਆਲ ਤੁਸੀਂ ਕਿਸੇ ਟਰੈਕਟਰ ਟਰਾਲੀ ਤੇ ਲੈ ਕੇ ਜਾਓਗੇ, ਉੱਥੇ ਹਿਲਦੇ ਹਿਲਾਉਂਦੇ ਫਟ ਗਿਆ, ਫਿਰ ਤੁਸੀਂ ਅੱਗੇ ਜਿਹੜਾ ਆ ਹੈਗਾ ਜਿਹਨੂੰ ਕਹਿੰਦੇ ਕਬਾੜੀਆ, ਉਹਨੂੰ ਦਿੰਦੇ ਹੋ ਤੇ ਉਹਦੀ ਜਾਨ ਨੂੰ ਖਤਰਾ, ਉਹਦੇ ਦੁਕਾਨ 'ਚ ਕੰਮ ਕਰਦੇ ਬਿਹਾਰੀ ਯੂਪੀ ਦੇ ਮਜ਼ਦੂਰ ਨੂੰ ਖਤਰਾ, ਤੇ ਅਗਲਾ ਵੱਡਾ ਨੁਕਸਾਨ ਭਾਰਤੀ ਫੌਜ ਦਾ, ਜਿਨ੍ਹਾਂ ਨੂੰ ਪਤਾ ਨਹੀਂ ਲੱਗਣਾ ਕਿ ਇਹ ਮਿਜ਼ਾਈਲ ਦੀ ਬਣਤਰ ਕੀ ਹੈ, ਇਹਦਾ ਪੈਰਾਮੀਟਰ, ਡਾਇਆਮੀਟਰ, ਸਾਇੰਟਿਫਿਕ ਜਿਹੜੀ ਕੈਲਕੂਲੇਸ਼ਨ ਉਹ ਕੀ ਹੈ, ਇਹਦੇ ਵਿੱਚ ਕਿੰਨਾ ਬਰੂਦ ਟਿਕਾਣੇ ਤੇ ਸਿੱਟਿਆ ਜਾ ਸਕਦਾ। ਫੌਜ ਨੂੰ ਇਹ ਵੀ ਨਹੀਂ ਪਤਾ ਲੱਗਣਾ ਕਿ ਇਹਦੇ ਡਿੱਗਣ ਨਾਲ ਥੱਲੇ ਕਿੰਨਾ ਵੱਡਾ ਟੋਆ ਪੱਟਿਆ ਗਿਆ, ਜਿਹਨੂੰ ਕਰੇਟਰ ਕਹਿੰਦੇ ਅੰਗਰੇਜ਼ੀ 'ਚ। ਜਦੋਂ ਮਿਜ਼ਾਈਲ ਡਿੱਗਦੀ ਹੈ, ਉਹਦੀ ਸ਼ਕਤੀ ਪਾਵਰ ਦਾ ਅਨੁਮਾਨ ਥੱਲੇ ਪਏ ਟੋਏ ਤੋਂ ਵੀ ਹੁੰਦਾ। ਫਿਰ ਭਾਰਤ ਦੀ ਫੌਜ ਨੂੰ ਇਹ ਵੀ ਪਤਾ ਨਹੀਂ ਲੱਗਣਾ ਕਿ ਉਹਨਾਂ ਵੱਲੋਂ ਚਲਾਈਆਂ ਐਂਟੀ ਜਿਹੜੀਆਂ ਏਅਰ ਸਟ੍ਰਾਈਕਸ ਤੇ ਗਨਜ਼ ਨੇ ਜਾਂ ਏਅਰ ਡਿਫੈਂਸ ਸਿਸਟਮ ਵੱਲੋਂ ਛੱਡੇ ਗਏ ਜਿਹੜੇ ਯੰਤਰ ਨੇ, ਉਹ ਕਾਮਯਾਬ ਕਿੰਨੇ ਹੋਏ, ਕਿੰਨੀਆਂ ਮਿਜ਼ਾਈਲਾਂ ਡਰੋਨਸ ਡੇਗ ਲੀਆਂ। ਇਹਨਾਂ ਨੂੰ ਤਾਂ ਸਿਰਫ ਇਹ ਚਾਹੀਦਾ ਵੀ ਸਾਡਾ ਕੁਛ ਨਾ ਕੁਛ ਮਾਲੀ ਫਾਇਦਾ ਹੋ ਜੇ। ਦੂਜੇ ਪਾਸੇ ਉਹ ਕਿਸਾਨ ਦੀ ਗੱਲ ਵੀ ਤੁਸੀਂ ਸੁਣ ਲਓ ਜਿਹੜਾ ਕਹਿੰਦਾ ਹੈ ਕਿ ਜ਼ਮੀਨ ਤਾਂ ਮੇਰੀ ਆ, ਦਿੱਤੀ ਮੈਂ ਠੇਕੇ ਤੇ ਆ, ਮੇਰਾ ਮਸਲਾ ਵੀ ਹੱਲ ਕਰੋ। ਕੱਲ੍ਹ ਨੂੰ ਜੇ ਮੇਰੇ ਖੇਤ 'ਚ ਡਿੱਗਦੀ ਹੈ ਕੋਈ ਇਹੋ ਜਿਹੀ ਚੀਜ਼, ਕਿਉਂਕਿ ਇਹਦਾ ਲੋਹਾ ਬਹੁਤ ਮਹਿੰਗਾ ਹੁੰਦਾ ਹੈ, ਇਹ 'ਚ ਤਾਂਬਾ ਹੁੰਦਾ, ਤਾਂ ਇਹ ਤੇ ਫਿਰ ਮੇਰਾ ਹੱਕ ਹੈ ਕਿ ਜਿਹਨੂੰ ਮੈਂ ਠੇਕੇ ਤੇ ਦਿੱਤੀ ਹੈ ਉਹਦਾ ਹੱਕ ਆ।
ਦੂਜਾ ਕਹਿੰਦਾ ਜੀ ਹੱਕ ਤਾਂ ਉਸੇ ਦਾ ਜਿਹੜਾ ਵਾਹੁੰਦਾ, ਜਿਹਦੇ ਕੋਲ ਠੇਕੇ ਤੇ ਹੈ, ਬਹੁਤੀ ਗੱਲ ਆ ਫਿਰ ਫਿਫਟੀ ਫਿਫਟੀ ਕਰ ਲਓ। ਸੋ ਇਸ ਕਿਸਮ ਦੀ ਜਿਹੜੀ ਮਾਨਸਿਕਤਾ ਸਾਡੇ ਲੋਕਾਂ ਦੀ ਹੈਗੀ ਆ, ਇਹ ਬਹੁਤ ਦੁਖਦਾਈ ਆ ਔਰ ਸਾਨੂੰ ਆਪਣੇ ਆਪ ਨੂੰ ਬਦਲਣਾ ਚਾਹੀਦਾ ਔਰ ਦੇਸ਼ ਹਿੱਤ ਵਿੱਚ ਫੌਜ ਦੀ ਮਦਦ ਕਰਨੀ ਚਾਹੀਦੀ ਹੈ। ਕਰ ਵੀ ਰਹੇ ਨੇ ਲੋਕ, ਐਸੀ ਗੱਲ ਨਹੀਂ, ਜਿਹੜੇ ਬਾਰਡਰ ਤੇ ਪਿੰਡ ਨੇ ਉਹ ਪੂਰਾ ਸਹਿਯੋਗ ਦੇ ਰਹੇ ਨੇ, ਪਰ ਆਹ ਛੋਟਾ ਜਿਹਾ ਲਾਲਚ, ਛੋਟਾ ਜਿਹਾ ਲਾਲਚ, ਮਹਿੰਗਾ ਲੋਹਾ, ਇਹਦੇ ਵਿੱਚ ਲੱਗਿਆ ਮਿਜ਼ਾਈਲ ਦੇ ਤਾਂਬਾ, ਉਹ ਵਿਕ ਸਕਦਾ। ਬਸ ਆਹ ਛੋਟਾ ਜਿਹਾ ਲਾਲਚ ਔਰ ਉਹ ਬੇਪਰਵਾਹ ਹੋ ਜਾਂਦੇ ਹੈ ਆਪਣੀ ਸੁਰੱਖਿਆ ਲਈ, ਬੇਪਰਵਾਹ ਹੋ ਜਾਂਦੇ ਹੈ ਦੇਸ਼ ਦੀ ਸੁਰੱਖਿਆ ਲਈ। ਸੋ ਇਸ ਆਡੀਓ ਰਿਕਾਰਡਿੰਗ ਨੂੰ ਸਾਡੇ ਕੋਲ ਪਹੁੰਚਾਇਆ ਸਾਡੇ ਜਿਹੜੇ ਕੁਝ ਸੂਤਰ ਮਿੱਤਰ Amritsar ਦੇ ਏਰੀਆ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੇ ਸਾਨੂੰ ਇੱਕ ਪਹਿਲਾਂ ਖਬਰ ਵੀ ਭੇਜੀ ਸੀ, ਤੁਹਾਨੂੰ ਅਸੀਂ ਦਿਖਾਈ ਸੀ, ਜਦੋਂ ਮਿਜ਼ਾਈਲ ਹਮਲਾ Amritsar ਤੇ ਹੁੰਦਾ, ਪੰਜ ਮਿਜ਼ਾਈਲਾਂ ਡਿੱਗਦੀਆਂ ਨੇ। ਸੋ ਇਹ ਛੋਟੀ ਜਿਹੀ ਖਬਰ ਤੁਹਾਨੂੰ ਕਾਫੀ ਕੁਝ ਦੱਸਣ ਨੂੰ, ਸਮਝਾਉਣ ਨੂੰ ਇਹਦੇ ਵਿੱਚ ਹੈਗਾ, ਤੁਸੀਂ ਧਿਆਨ ਨਾਲ ਸੁਣੋ। ਆਹ ਲਓ ਆਡੀਓ ਰਿਕਾਰਡਿੰਗ ਤੁਹਾਨੂੰ ਜਾਂਦੇ ਜਾਂਦੇ ਇੱਕ ਵਾਰੀ ਫੇਰ ਸੁਣਾ ਦਿੰਦੇ ਹਾਂ। ਮੈਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।
ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇੱਦਾਂ ਕਿੱਦਾਂ?
ਇਹੋ ਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤਾਂ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ।
ਅਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹ ਤਾਂ ਤੁਹਾਡਾ ਹੀ ਬਣਦਾ ਸੀ ਤੇ।
ਹਾਂ, ਨਹੀਂ ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ ਵੀ।
ਹੂੰ। ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਜਦੋਂ ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਅਤੇ ਇਸ ਕਰਕੇ ਨਾ ਬੜਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ ਜਾਣਾ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾ- ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ ਹੁਣ ਉੱਥੇ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਉਹ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤਾਂ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤਾਂ ਵੇਖਣ ਡੇ, ਰਾਤੀ ਵੇਖੇ ਸੀ, ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਇੱਧਰ ਖਲੋਤੇ ਸਾਡੀ ਪੈਲੀ 'ਚ ਡਿੱਗੇ।
ਹੂੰ ਹੂੰ ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਆਂ ਦੇ ਟਾਂਗੇ ਢੁੰਗੇ ਜੇ,
ਆਹੋ,
ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਬਾਂਸ ਜੇ ਲੈ ਕੇ ਵੀ ਇਹਨੂੰ ਕੋਈ ਨੀਵਾਂ ਨਾਵਾਂ ਆਵੇ ਤਾਂ ਉਹ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਉੜਦਾ ਹੀ ਲੁੱਟ ਲਓ।
ਹੂੰ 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 ਹੂੰ। ਤੇ ਕੱਲ੍ਹ ਉਹਨਾਂ ਨਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਅਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ।
ਹਾਂ, ਤੇ ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਹਾਂਜੀ। ਹੂੰ ਹੂੰ। ਅੱਛਾ।
ਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਆ ਕਿਤੇ ਲੜਾਈ ਲੱਗਦੀ।
ਹਾਂ, ਤੇ ਸਾਈਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਉਹਨਾਂ ਚਿਰ ਨੂੰ ਚੁੱਕ ਕੇ ਲੈ ਗਏ ਸੀ।
ਹੂੰ ਹੂੰ
ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆ ਦੀ ਪੈਲੀ ਦਾ, ਉਹ ਆਂਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਆ, ਤੇ ਉਹ ਲੈ ਗਏ ਚੁੱਕ ਕੇ।
ਹੂੰ ਹੂੰ। ਨਹੀਂ ਤਾਂ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੋ ਨਾ। ਮੈਂ ਮਤਲਬ ਮੰਨ ਲਓ ਜਿਸ ਤਰ੍ਹਾਂ ਮੇਰੀ ਪੈਲੀ ਠੇਕੇ ਤੇ ਹੁਣ ਪੈਲੀ ਡਿੱਗਦੀ ਆ, ਤੇ ਉਹ ਹੁਣ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਆਹੋ ਆਹੋ, ਹਾਂ ਹਾਂ ਹਾਂ। ਦੇਖੋ ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ, ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ, ਤੇ ਜੇ ਤੁਸੀਂ ਪੈਲੀ ਦੇ ਨਹੀਂ ਦੇਣੀ ਠੇਕੇ।
ਹੂੰ। ਨਹੀਂ, ਉਹ ਥੋੜ੍ਹੀ ਬੀਜਿਆ ਥੋੜ੍ਹੀ ਉਹਨੇ, ਉਹਨੇ ਮਿਹਨਤ ਥੋੜ੍ਹੀ ਕੀਤੀ ਉਹ 'ਚ ਕੋਈ, ਉਹ ਬੀਜਿਆ ਥੋੜ੍ਹੀ ਕਿਤੇ ਰਾਕਟ ਵੀ ਉੱਗ ਪਿਆ ਉਹਦੇ 'ਚ। ਉਹ ਤੇ ਉਹ ਜਿਹੜੀ ਚੀਜ਼ ਉੱਗੂ ਉਹ ਉਹਦੀ ਉਹਦੀ ਹੈ ਨਾ, ਜਿਹੜੀ ਉੱਤੋਂ ਡਿੱਗੀ ਉਹ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ, ਹੁਣ ਜਿਹੜਾ ਉਹਦੀ ਪੈਲੀ ਵੀ ਤੇ ਉੱਥੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਡਿੱਗਦਾ ਫਿਰ ਥੋੜ੍ਹਾ ਬਹੁਤਾ।
ਹੂੰ। ਆਹੋ, ਚਲੋ ਇਹਨਾਂ ਤੋਂ ਇਹਨਾਂ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ ਕਰਨਾ ਪੈਣਾ।
ਹਾਂ, ਅੱਧਾ ਅੱਧਾ ਕਰ ਸਕਦੇ ਆ।
ਹੂੰ।
ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ ਇਹ ਤੇ ਗੱਲ ਠੀਕ ਨਹੀਂ ਆ।
ਠੀਕ। ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫਿਰ ਕਾਗਜ਼ ਕੋਈ ਲਿਖਣਾ ਪਊਗਾ ਉਹਦਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਕਟ ਰੂਕਟ ਡਿੱਗਦਾ, ਲੜਾਈ ਲੱਗਦੀ ਤੇ।
ਉਹ ਨਹੀਂ, ਰੋਜ਼ ਥੋੜ੍ਹਾ ਡਿੱਗਣ ਡੇ ਤੇ ਹੁਣ ਲੜਾਈ ਲੱਗੀ ਤਾਂ ਡਿੱਗਣ ਡੇ ਆ। ਉਹ ਡਰੋਨ ਜੇ ਡਰੋਨ ਦੇ, ਹਾਂ ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ, ਲੜਾਈ ਦਾ ਕੀ ਪਤਾ।
ਆੜੇ ਦੂਜੇ ਆ ਨਾ ਥੋੜ੍ਹੇ ਰਾਕਟ ਜਿਹੇ ਲੰਮੇ ਲੰਮੇ, ਇਹ ਤਾਂ ਵਾਹਵਾ ਇਹਦੇ ਹੈਗੇ ਵੀਹ ਵੀਹ ਪੱਚੀ ਪੱਚੀ ਕਿੱਲੋ ਦੇ ਆ, ਤੇ ਵਾਹਵਾ ਮਹਿੰਗੇ ਵਿਕਦੇ ਆ।
ਹੂੰ ਹੂੰ। ਹਾਂ। ਹੂੰ।
ਉਹ ਤੇ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਵੀ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਹੋਣੇ ਨਾ ਪਹਿਲਾਂ ਤੇ ਇਕੱਲਾ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ ਹਾਂ, ਪੂਰਾ ਹੋਕਾ ਦੇਣ ਡੇ ਉੱਥੇ, ਬੰਬ ਵੇਚ ਲਓ, ਰਾਕਟ ਵੇਚ ਲਓ, ਡਰੋਨ ਵੇਚ ਲਓ, ਇਸ ਤਰ੍ਹਾਂ ਕਰਕੇ ਕੱਲ੍ਹ ਘੁੰਮਣ ਡੇ ਉੱਥੇ।
ਹੂੰ ਹੂੰ। ਅੱਛਾ।
ਹਾਂ।
ਹੂੰ।
ਹੂੰ, ਚਲੋ ਫਿਰ ਕੋਈ ਨਹੀਂ ਕਰਦੇ।
ਚਲੋ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ, ਜੇ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ, ਕੋਈ ਗੱਲ ਨਹੀਂ।
ਠੀਕ। ਹਾਂ, ਨਹੀਂ ਨਹੀਂ ਕਰਾਂਗੇ, ਇਸ ਤਰ੍ਹਾਂ ਥੋੜ੍ਹੀ ਆ ਕਿ ਗੱਲ ਕੋਈ ਕੱਲ੍ਹ ਨੂੰ ਫਿਰ ਹੈ ਨਾ ਹੋਰ ਹੀ ਨਾ ਇਸ ਤਰ੍ਹਾਂ ਹੁੰਦਾ।
ਹਾਂਜੀ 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 ਕਰਾਂਗੇ, ਤੁਹਾਡੇ ਦੀ ਗੱਲ ਕਰਨੀ ਪੈਣੀ ਆ ਹੁਣ ਤੁਸੀਂ।
ਆਹ ਠੀਕ ਹੈ ਜੀ।
ਹਾਂਜੀ।